ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਅੱਜ ਤੁਹਾਨੂੰ ਇੱਕ ਨਵੀਂ ਆਈਟਮ ਦਿਖਾ ਰਹੇ ਹਾਂ, ਜਿਹੜੀ ਕਿ ਉਹਦੀ ਆਪਾਂ ਸਬਜ਼ੀ ਬਣਾਈ ਸੀ। ਉਹ ਨਵੀਂ ਆਈਟਮ ਕੀ ਹੈ ਜੀ, ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ ਤੇ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾਊਗੀ। ਆਹ ਦੇਖੋ ਜੀ, ਕਿ ਨਵੀਂ ਆਈਟਮ ਆਈ ਹੈ। ਨਾ ਤਾਂ ਇਹ ਕੱਦੂ ਹੈ ਜੀ, ਨਾ ਕੋਈ ਇਹ ਮਤੀਰੀ ਹੈ ਜੀ, ਇਹ ਕੁਛ ਨਹੀਂ ਜੀ, ਇਹੋ ਜਿਹੀ ਕਿਸੇ ਤਰ੍ਹਾਂ ਦੀ ਕੋਈ ਚੀਜ਼ ਨਹੀਂ ਵੀ ਆਪਾਂ ਕਹਿ ਦਈਏ ਲੌਕੀ ਆ, ਹਨਾ। ਤੇ ਆਪਾਂ ਇਹ ਦੇਖੀ ਹੈ ਜੀ, ਇਹ ਆਪਣੇ ਕੁੜਮਾਂ ਦੇ ਮਤਲਬ ਪਲਾਟ ਦੇ ਵਿੱਚ ਲੱਗੀ ਹੋਈ ਸੀ। ਹੁਣ ਤੁਸੀਂ ਵੀ ਸਮਝ ਲਓ ਵੀ ਕੁੜਮਾਂ ਦੇ ਪਲਾਟ 'ਚ ਲੱਗੀ ਹੈ ਤਾਂ ਕੋਈ ਨਵੀਂ ਆਈਟਮ ਹੀ ਹੋਊਗੀ, ਹਨਾ ਜੀ। ਤੇ ਆਪਣੇ ਕੁੜਮ ਸਾਹਿਬ ਗਏ ਸੀਗੇ, ਫੌਜੀ ਸਾਹਿਬ ਸਬਜ਼ੀ ਤੋੜ ਕੇ ਲਿਆਏ, ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਜੀ ਇਹ ਨਵੀਂ ਆਈਟਮ ਹੈ, ਇਸ ਚੀਜ਼ ਦੀ ਕਿਸੇ ਨੂੰ ਸਿਆਣ ਨਹੀਂ ਆਈ। ਤੇ ਇਹ ਮਤਲਬ ਕਿ ਵੀਡੀਓ ਦੇ ਉੱਪਰ ਇਹਦਾ ਮਤਲਬ ਇਹਦੀ ਫੋਟੋ ਚੱਲ ਰਹੀ ਹੈ, ਤੁਸੀਂ ਵੀ ਦੇਖ ਸਕਦੇ ਹੋ ਵੀ ਇਹ ਕੀ ਕਾਹਦੀ ਬੱਲ ਹੋ ਸਕਦੀ ਹੈ ਜੀ, ਇਹ ਮਤਲਬ ਕੀ ਚੀਜ਼ ਹੋ ਸਕਦੀ ਹੈ, ਵੀ ਇਹ ਕੱਦੂ ਹੈ ਕਿ ਟਿੰਡੀ ਹੈ ਕਿ ਭਿੰਡੀ ਹੈ, ਕੀ ਚੀਜ਼ ਹੈ, ਹਨਾ। ਉਹ ਸਾਰਾ ਪਿੰਡ ਇਕੱਠਾ ਹੋ ਕੇ ਦੇਖਣ ਆ ਗਿਆ ਜੀ, ਸਾਰਾ ਪਿੰਡ ਮਤਲਬ ਦੇਖ ਦੇਖ ਕੇ ਚਲਿਆ ਗਿਆ, ਕਿਸੇ ਨੂੰ ਕੋਈ ਸਮਝ ਨਹੀਂ ਆਈ। ਫਿਰ ਇੱਕ ਗਿਆਨੀ ਮਹਾਂਪੁਰਖ ਆਪਣੇ ਕੁੜਮਾਂ ਦੇ ਪਿੰਡ ਰਹਿੰਦੇ ਨੇ ਤੇ ਆਪਣੇ ਕੁੜਮ ਦੇ ਹੀ ਮਤਲਬ ਕਿ ਉਹ ਯਾਰ ਦੋਸਤ ਨੇ, ਜਾਣੀ ਕਿ ਗਿਆਨੀ ਮਹਾਂਪੁਰਖ ਨੇ। ਉਹਨਾਂ ਨੇ ਭਲੇ ਵੇਲੇ ਕੋਈ ਮਤਲਬ ਸਾਇੰਸ ਪੜ੍ਹੀ ਹੋਣੀ ਆ, ਹਨਾ, ਸਾਇੰਸਦਾਨ ਵੱਜਦੇ ਆ ਜੀ ਉਹ ਪਿੰਡ ਦੇ ਸਾਇੰਸਦਾਨ ਨੇ ਉਹ। ਮਤਲਬ ਜੋ ਵੀ ਕਿਸੇ ਨੇ ਕੁਛ ਪੁੱਛਣਾ ਹੁੰਦਾ ਤਾਂ ਉਹ ਬੰਦੇ ਸਾਇੰਸਦਾਨ ਤੋਂ ਪੁੱਛਿਆ ਜਾਂਦਾ ਹੈਗਾ ਵੀ ਇਹ ਕੀ ਚੀਜ਼ ਹੈ। ਫਿਰ ਬਾਅਦ 'ਚ ਉਹਨਾਂ ਨੂੰ ਬੁਲਾਇਆ ਗਿਆ ਜੀ, ਉਹਨਾਂ ਨੂੰ ਬੁਲਾ ਕੇ ਸੱਦਿਆ ਗਿਆ ਵੀ ਤੁਸੀਂ ਦੱਸੋ ਜੀ ਵੀ ਇਹ ਕੀ ਆਈਟਮ ਹੈ, ਵੀ ਸਾਨੂੰ ਕੋਈ ਸਮਝ 'ਚ ਨਹੀਂ ਆਉਂਦੀ। ਹੁਣ ਤੁਸੀਂ ਕੱਦੂ ਨਾ ਸਮਝ ਲਿਓ ਜੀ ਇਹਨੂੰ ਵੀ ਇਹ ਕੱਦੂ ਆ ਜਾਂ ਲੌਕੀ ਆ ਜਾਂ ਹਨਾ ਅੱਲਾਂ ਜਿਹੀਆਂ ਜਿਵੇਂ ਹੁੰਦੀਆਂ ਨੇ ਉਹ ਚੀਜ਼ ਹੈ, ਉਹ ਚੀਜ਼ ਹੈ ਨਹੀਂ ਜੀ ਇਹ। ਜਿਹੜੀ ਸਾਇੰਸਦਾਨ ਨੇ ਦੱਸੀ ਹੈ, ਮੈਂ ਤੁਹਾਨੂੰ ਉਹੀ ਚੀਜ਼ ਦੱਸਣ ਲੱਗੀ ਹਾਂ। ਉਹਨਾਂ ਨੇ ਸਾਰਾ ਕੁਛ ਚੈੱਕ ਕਰਕੇ, ਪੱਤੇ ਪੁੱਤੇ ਦੇ ਫਰੋਲ ਕੇ, ਜੜ੍ਹਾਂ ਜੁੜਾਂ ਫਰੋਲ ਕੇ ਇਹਦੀਆਂ ਸਾਰਾ ਕੁਛ ਦੇਖ ਕੇ ਉਹ ਕਹਿੰਦੇ ਵੀ ਸਾਰੇ ਪਿੱਛੇ ਹਟ ਜਾਓ, ਮੈਨੂੰ ਇੱਕ ਵਾਰੀ ਸਮਾਰ ਕੇ ਇਹਦੀ ਨਿਰਖ ਕਰਨ ਦਿਓ। ਸਾਰਿਆਂ ਨੂੰ ਇੱਕ ਪਾਸੇ ਕਰਤਾ ਜੀ, ਸਾਰਾ ਪਿੰਡ ਸਾਈਡ 'ਚ ਹੋ ਕੇ ਖੜ੍ਹ ਗਿਆ। ਤੇ ਆਪਣੇ ਸਾਇੰਸਦਾਨ ਨੇ ਫਿਰ ਦੱਸਿਆ ਵੀ ਇਹ ਹੈ ਜੀ ਪਾਕਿਸਤਾਨੀ ਟਿੰਡੀ, ਠੀਕ ਹੈ ਜੀ, ਇਹ ਹੈ ਪਾਕਿਸਤਾਨੀ ਟਿੰਡੀ। ਐਂ ਤਾਂ ਫਿਰ ਉਹ ਅਮਰੀਕੀ ਭਿੰਡੀ ਵੀ ਬੋਲ ਸਕਦੇ ਸੀ ਜੀ, ਪਰ ਉਹਨਾਂ ਨੂੰ ਪੂਰਾ ਇਸ ਚੀਜ਼ ਬਾਰੇ ਗਿਆਨ ਸੀ, ਇਸ ਕਰਕੇ ਉਹਨਾਂ ਨੇ ਦੱਸਿਆ ਹੈਗਾ ਵੀ ਇਹ ਹੈ ਜੀ ਪਾਕਿਸਤਾਨੀ ਟਿੰਡੀ, ਠੀਕ ਹੈ ਜੀ। ਇਹ ਹੁਣ ਕੀ ਕੀਤਾ ਜੀ ਵੀ ਆਪਾਂ ਨੂੰ ਕੁੜਮ ਸਾਹਿਬ ਨੇ ਇੱਕ ਇਹ ਲਿਆ ਤਾ ਪੀਸ, ਕਹਿੰਦੇ ਮੈਡਮ ਤੁਸੀਂ ਇੱਕ ਵਾਰੀ ਬਣਾ ਕੇ ਦੇਖੋ, ਇਹਦਾ ਮਤਲਬ ਕਿ ਤੁਸੀਂ ਦੇਖੋ ਟੇਸਟ ਕੀ ਹੈ। ਮੈਂ ਕਿਹਾ ਜੀ ਸਿਰ ਮੱਥੇ, ਹਨਾ, ਕੁੜਮ ਸਾਹਿਬ ਲੈ ਕੇ ਆਏ ਤਾਂ ਆਪਣਾ ਫਰਜ਼ ਬਣਦਾ। ਵੈਸੇ ਆਪਣੇ ਕੁੜਮ ਨੇ ਵੀ ਸਾਇੰਸ ਪੜ੍ਹੀ ਹੈ ਜੀ, ਪਤਾ ਨਹੀਂ ਪੰਜਵੀਂ ਛੇਵੀਂ ਸੱਤਵੀਂ 'ਚ ਕਿਤੇ ਪੜ੍ਹੀ ਹੋਣੀ ਆ ਭਲੇ ਵੇਲੇ। ਉਸ ਤੋਂ ਬਾਅਦ ਉਹ ਫੌਜ ਦੀ ਸਰਵਿਸ ਵੀ ਕਰਕੇ ਆਏ ਨੇ, ਨੌਕਰੀ ਕਰਕੇ ਆਏ ਨੇ, ਹਨਾ। ਪਰ ਉਹ ਕਹਿੰਦੇ ਵੀ ਜਿਹੜਾ ਉਹ ਪਿੰਡ ਦਾ ਸਾਇੰਸਦਾਨ ਆ ਨਾ, ਉਹ ਮੰਨਿਆ ਹੋਇਆ ਜੀ ਉਸ ਪਿੰਡ ਦਾ, ਜਾਣੀ ਕਿ ਉਹ ਸਾਰੇ ਉਸ ਨੂੰ ਪੁੱਛ ਕੇ ਕਰਦੇ ਆ ਕੰਮ, ਤੇ ਉਹ ਜਾਣੀ ਕਿ ਮਤਲਬ ਦੱਸ ਦਿੰਦੇ ਆ ਸਾਰਾ ਕੁਛ। ਉਹਨਾਂ ਨੇ ਦੱਸਿਆ ਜੀ ਵੀ ਇਹ ਪਾਕਿਸਤਾਨੀ ਟਿੰਡੀ ਆ। ਆਪਾਂ ਉਹ ਟਿੰਡੀ ਲਈ ਜੀ ਕੱਟ, ਕੱਟ ਕੇ ਤੇ ਆਪਾਂ ਬਾਹਲਾ ਸਮਾਨ ਨਹੀਂ ਉਹ 'ਚ ਪਾਉਂਦੇ। ਮੈਂ ਕਿਹਾ ਇਹ ਕੁੜਮਾਂ ਦੇ ਪਲਾਟ 'ਚੋਂ ਆਈ ਹੈ ਜੀ, ਵੈਸੇ ਹੀ ਇਹ ਕਰਾਰੀ ਹੋਣੀ ਹੈ, ਤਿੱਖੀ ਹੋਣੀ ਹੈ, ਤੇ ਆਪਾਂ ਬਾਹਲਾ ਕੁਛ ਨਹੀਂ ਪਾਉਂਦੇ। ਮੈਂ ਇਕੱਲਾ ਜੀਰੇ ਦਾ ਤੜਕਾ ਲਾ ਕੇ ਤੇ ਪਿਆਜ਼ ਪਾ ਲਿਆ ਜੀ ਇਹਦੇ ਵਿੱਚ, ਠੀਕ ਹੈ। ਹੁਣ ਇਹ ਬਣੂ, ਦੇਖੋ ਕਿਹੋ ਜਿਹੀ ਬਣੂਗੀ, ਪਰ ਸਵਾਦ ਹੀ ਬਣੂਗੀ ਜੀ। ਆਪਾਂ ਕਿਉਂ ਕਹਿਣਾ, ਆਪਾਂ ਨੂੰ ਹਰੀ ਸਬਜ਼ੀ ਮਿਲਦੀ ਹੈ ਤੇ ਕਿੱਥੇ ਪਾਕਿਸਤਾਨੀ ਟਿੰਡੀ ਮਿਲੀ, ਆਪਾਂ ਮਾੜੀ ਮੋਟੀ ਚੀਜ਼ ਨਹੀਂ ਜੀ ਇਹ, ਠੀਕ ਹੈ ਜੀ। ਤੇ ਇਹ ਹੁਣ ਆਪਾਂ ਐਂ ਤਾਂ ਹੁਣ ਇਹ ਅਮਰੀਕੀ ਭਿੰਡੀ ਵੀ ਹੋ ਸਕਦੀ ਹੈ ਜੀ, ਪਾਕਿਸਤਾਨੀ ਟਿੰਡੀ ਵੀ ਹੋ ਸਕਦੀ ਹੈ, ਕੁਛ ਵੀ ਹੋ ਸਕਦੀ ਹੈ ਜੀ, ਇੰਗਲੈਂਡ, ਲੰਡਨ, ਕੁਛ ਵੀ ਹੋ ਸਕਦਾ ਹੈਗਾ। ਪਰ ਜਿਹੜੀ ਆਪਾਂ ਨੂੰ ਦੱਸੀ ਹੈ ਜੀ, ਆਪਾਂ ਉਹੀ ਨਾਮ ਤੁਹਾਨੂੰ ਦੱਸਿਆ ਹੈਗਾ ਵੀ ਆਹ ਨਾਮ ਹੈ। ਬਾਕੀ ਮੈਂ ਇਹਦੀ ਫੋਟੋ ਸਾਰੀ ਉੱਤੇ ਪਾ ਰੱਖੀ ਹੈ, ਤੁਸੀਂ ਚੈੱਕ ਕਰੋ ਜੀ ਵੀ ਇਹ ਕੀ ਹੋ ਸਕਦਾ ਹੈਗਾ, ਹਨਾ। ਕੱਦੂ ਲੱਗੇ ਤਾਂ ਉਹਦੇ ਪੱਤੇ ਹੋਰ ਹੁੰਦੇ ਆ ਜੀ, ਟਿੰਡੋ ਲੱਗੇ ਉਹਦੇ ਪੱਤੇ ਹੋਰ ਹੁੰਦੇ ਆ, ਭਿੰਡੀ ਲੱਗੇ ਉਹਦੇ ਪੱਤੇ ਹੋਰ ਹੁੰਦੇ ਆ। ਇਹ ਤਾਂ ਅਲੱਗ ਦੀ ਆਈਟਮ ਹੈ ਜੀ, ਇੱਕ ਬਹੁਤ ਮਤਲਬ ਕਿ ਪਹੁੰਚੀ ਹੋਈ ਚੀਜ਼ ਨੇ ਇਹਦਾ ਨਾਮ ਮਤਲਬ ਉਹ ਕੀਤਾ ਜੀ, ਕੱਢਿਆ ਹੈਗਾ। ਤੇ ਆਪਾਂ ਬਣਾ ਲਈ ਜੀ, ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਲਿਆ। ਤੁਸੀਂ ਵੀ ਮੈਨੂੰ ਦੱਸੋ ਜੀ ਕਮੈਂਟਾਂ ਦੇ ਵਿੱਚ, ਤੁਹਾਨੂੰ ਕੋਈ ਨਾਮ ਸਮਝ ਆਇਆ ਹੋਵੇ ਵੀ ਇਹ ਕੀ ਚੀਜ਼ ਆ, ਹਨਾ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਬਾਕੀ ਆਪਣੀ ਸਬਜ਼ੀ ਬਣਾਈ ਤੁਹਾਨੂੰ ਕਿਵੇਂ ਲੱਗੀ, ਪਲੀਜ਼ ਇਹ ਮਿੱਠੇ ਮਿੱਠੇ ਕਮੈਂਟ ਜ਼ਰੂਰ ਕਰਨ ਮੇਰੇ ਚਾਹਣ ਵਾਲੇ, ਮੇਰੇ ਮਤਲਬ ਕਿ ਸਾਰੇ ਫੋਲੋਵਰ ਜਿੰਨੇ ਵੀ ਮੈਨੂੰ ਪਿਆਰ ਸਤਿਕਾਰ ਕਰਦੇ ਆ ਜੀ, ਸਾਰੇ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਹੁਣ ਆਪਣੀ ਇਹਨੇ ਤੇਲ ਘਿਓ ਛੱਡਤਾ ਜੀ ਆਪਣੀ ਟਿੰਡੀ ਨੇ, ਤੇ ਹੁਣ ਆਪਾਂ ਕੀ ਕਰਨਾ ਹੈਗਾ, ਇਹਦੇ ਵਿੱਚ ਪਾ ਦੇਣਾ ਥੋੜ੍ਹਾ ਜਿਹਾ ਦੁੱਧ। ਦੁੱਧ ਪਾ ਕੇ ਆਏ ਆ, ਸ਼ਾਂਤੀ ਜੀ ਆ ਜਾਂਦੀ ਹੈ ਵੀ ਦੁੱਧ ਪਾ ਕੇ ਆਪਾਂ ਬਣਾ ਲਈ, ਹਨਾ। ਚਲੋ ਜੀ, ਆਪਾਂ ਇਹਦੇ ਵਿੱਚ ਪਾਤਾ ਦੁੱਧ। ਹੁਣ ਆਪਾਂ ਥੋੜ੍ਹਾ ਜਿਹਾ ਇਹ 'ਚ ਪਾ ਕੇ ਘਿਓ ਦਾ ਭੋਰਾ ਭਾਈ, ਇੱਕ ਪਲੀ ਪਾ ਕੇ ਤੇ ਆਪਾਂ ਖਾ ਲਾਂਗੇ। ਤੇ ਚਲੋ ਭਾਈ ਆ ਜਾਓ ਤੇ ਕਦੇ ਤੁਹਾਨੂੰ ਵੀ ਕਰਾਵਾਂਗੇ ਟੇਸਟ ਪਾਕਿਸਤਾਨੀ ਟਿੰਡੀ ਦਾ। ਓਕੇ ਜੀ, ਬਾਏ ਬਾਏ।